ਕੀ ਮਕਸਦ ਹੈ ਤੁਹਾਡਾ?
ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅੱਜ ਅਸੀਂ ਅਰਦਾਸ ਬੇਨਤੀਆਂ ਕਰਕੇ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਚੱਲੇ ਆ ਪੰਜਾਬ ਪੰਜਾਬੀਅਤ ਬਚਾਓ ਯਾਤਰਾ, ਜਿਹੜੀ ਅਸੀਂ ਪੂਰੇ ਪੰਜਾਬ 'ਚ ਜਾਣਾ ਹੈ। ਲੋਕਾਂ ਨੂੰ ਅਪੀਲ ਆ ਸਾਡੇ ਪੰਜਾਬ ਦਿਆਂ ਨੂੰ ਕਿ ਤੁਹਾਡੇ ਦਰਾਂ ਤੇ ਆ ਰਹੇ ਆ, ਤੁਹਾਡੇ ਨਗਰਾਂ 'ਚ ਆ ਰਹੇ ਆ। ਜੋ ਪੰਜਾਬ ਦੀਆਂ ਸਮੱਸਿਆਵਾਂ ਨੇ, ਚਾਹੇ ਨਸ਼ਾ ਹੈ, ਚਾਹੇ ਪ੍ਰਵਾਸ ਹੈ, ਚਾਹੇ ਬੋਲੀ ਦੀ ਗੱਲ ਹੈ, ਚਾਹੇ ਇਤਿਹਾਸ ਨੂੰ ਸਾਂਭਣ ਦੀ ਗੱਲ ਹੈ, ਚਾਰ ਚੁਫੇਰੋਂ ਪੰਜਾਬ ਘਿਰਿਆ ਹੋਇਆ, ਉਹ ਸਾਰੀਆਂ ਮੁਸ਼ਕਲਾਂ ਕੀ ਨੇ ਤੇ ਉਹਨਾਂ ਦਾ ਹੱਲ ਕੀ ਹੈ, ਇਹ ਸਾਡੇ ਪੰਜਾਬ ਦੇ ਲੋਕਾਂ ਨਾਲ ਪਿੰਡਾਂ 'ਚ ਬੈਠ ਕੇ, ਸਿਰ ਜੋੜ ਕੇ, ਸੰਵਾਦ ਰਚਾ ਕੇ, ਵਿਚਾਰ ਚਰਚਾ ਕਰਾ ਕੇ ਕਰਕੇ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ। ਤੇ ਇਹੀ ਅਪੀਲ ਹੈ ਕਿ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ, ਸਾਡੀ ਗੱਲਬਾਤ ਹੈ ਜਿਹੜੀ ਉਹ ਜ਼ਰੂਰ ਸੁਣੋ। ਉਹ ਕਿਸੇ ਸਮੇਂ ਕਿਸੇ ਕਵੀ ਨੇ ਕਿਹਾ ਸੀ ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੇ ਸਿਰ ਤੋਂ ਮਿਰਚਾਂ ਵਾਰੋ। ਸੋ ਅੱਜ ਕੱਲਾ ਮਿਰਚਾਂ ਵਾਰਨ ਨਾਲ ਪੰਜਾਬ ਨਹੀਂ ਬਚਣਾ, ਅੱਜ ਪੰਜਾਬ ਲਈ ਉੱਠਣਾ ਪੈਣਾ, ਅੱਜ ਪੰਜਾਬ ਲਈ ਖੜਨਾ ਪੈਣਾ, ਅੱਜ ਪੰਜਾਬ ਲਈ ਲੜਨਾ ਪੈਣਾ। ਬਾਹਰ ਭੱਜ ਰਹੀ ਜਵਾਨੀ ਨੂੰ ਮੈਂ ਕਹਿ ਰਿਹਾ, ਜਿਹੜੀ ਟੀਕਿਆਂ ਨਾਲ ਮਰ ਰਹੀ ਜਵਾਨੀ ਹੈ ਟੀਕੇ ਲਾ ਲਾ ਕੇ, ਉਹਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚੋਂ ਇਹ ਕੋਹੜ ਵੱਢਣਾ ਪੈਣਾ। ਇਹ ਕਦੇ ਦੇਖਿਓ ਇਤਿਹਾਸ ਦਾ ਅਸੀਂ ਮੱਥੇ ਦੇ ਉੱਤੇ ਮਿਹਣਾ ਨਾ ਲੈ ਲਈਏ, ਕਲੰਕ ਨਾ ਖੱਟ ਲਈਏ ਕਿ ਜਦੋਂ ਸਾਡੇ ਪੰਜਾਬ ਦੀ ਧਰਤੀ ਨੂੰ ਸਾਡੀ ਲੋੜ ਸੀ, ਉਦੋਂ ਅਸੀਂ ਆਪਣੀ ਧਰਤੀ ਛੱਡ ਕੇ ਭੱਜ ਗਏ ਸੀ ਵਿਦੇਸ਼ਾਂ ਦੇ ਵਿੱਚ, ਉਦੋਂ ਅਸੀਂ ਨਸ਼ੇ ਦੇ ਵਿੱਚ ਮਰ ਰਹੇ ਸੀ। ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ, ਪੁਸ਼ਤਾਂ ਨੇ ਤੁਹਾਨੂੰ ਲਾਹਨਤਾਂ ਪਾਉਣੀਆਂ, ਇਤਿਹਾਸ ਨੇ ਤੁਹਾਨੂੰ ਲਾਹਨਤਾਂ ਪਾਉਣੀਆਂ। ਸੋ ਪੰਜਾਬ ਦੇ ਨੌਜਵਾਨੋ ਤੇ ਮਾਈ ਭਾਗੋ ਦੀ ਦੀਆਂ ਵਾਰਸਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਆਪਣੇ ਪੁੱਤਰਾਂ ਨੂੰ ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ ਬਣਾਉਣ ਦੀ ਲੋੜ ਹੈ, ਜੱਸਾ ਸਿੰਘ ਆਹਲੂਵਾਲੀਆ ਬਣਾਉਣ ਦੀ ਲੋੜ ਹੈ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਬਣਾਉਣ ਦੀ ਲੋੜ ਹੈ। ਉਹਨਾਂ ਨੂੰ ਇਤਿਹਾਸ ਨਾਲ ਜੋੜੋ, ਉਹਨਾਂ ਨੂੰ ਆਪਣੀ ਮਿੱਟੀ ਨਾਲ ਜੋੜੋ, ਆਪਣੀ ਬੋਲੀ ਨਾਲ ਜੋੜੋ। ਇਸੇ ਕਰਕੇ ਤੁਹਾਡੇ ਵਿੱਚ ਅਸੀਂ ਆ ਰਹੇ ਹਾਂ ਤੇ ਅੱਜ ਸ਼ੁਰੂਆਤ ਕੀਤੀ ਹੈ ਅਸੀਂ ਇਸ ਧਰਤੀ ਦੇ ਉੱਤੋਂ ਤੇ ਅਰਦਾਸ ਕੀਤੀ ਹੈ ਪ੍ਰਮਾਤਮਾ ਅੱਗੇ, ਸੱਚੇ ਪਾਤਸ਼ਾਹ ਸਾਡੀ ਜਿੰਦ ਜਾਨ ਇਸ ਪੰਜਾਬ ਦੇ ਲੇਖੇ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸੱਚ ਦਾ ਸਾਥ ਦਿਓ। ਨਾ ਸਾਡੇ ਕੋਲ ਵਾਅਦੇ ਆ ਫੋਕੇ, ਨਾ ਸਾਡੇ ਕੋਲ ਲਾਰੇ ਆ। ਅਸੀਂ ਹੱਲ ਚਾਹੁੰਦੇ ਹਾਂ, ਠੋਸ ਹੱਲ ਕੀ ਹੋਣਾ ਚਾਹੀਦਾ ਪੰਜਾਬ ਦਾ। ਇਹ ਗੱਲਾਂ ਨਾਲ ਮਸਲੇ ਹੱਲ ਨਹੀਂ ਹੋਣੇ। ਅਸੀਂ ਗੱਲਾਂ ਗੁੱਲਾਂ ਸੁਣ ਕੇ, ਚੁਟਕਲੇ ਸੁਣ ਕੇ ਬਹੁਤ ਸਮਾਂ ਲੰਘਾ ਲਿਆ, ਗੱਪ ਵੀ ਬਹੁਤ ਦੇਖ ਲਏ ਆਪਾਂ ਲੀਡਰਾਂ ਦੇ, ਜਿਵੇਂ ਮਾਰ ਕੇ ਸਾਨੂੰ ਗੁੰਮਰਾਹ ਕਰਕੇ ਵੋਟਾਂ ਲੈ ਜਾਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਨਹੀਂ, ਅਸਲ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ। ਅੱਜ ਮੁੱਦੇ ਕਿੱਥੇ ਨੇ? ਸਾਡੇ ਕੋਲ ਸੋਲਾਂ ਸਾਲ ਦਾ ਪਾਣੀ ਬਚਿਆ ਹੈ, ਇਹ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਪੰਜਾਬ ਖਾਲੀ ਹੋ ਰਿਹਾ, ਪ੍ਰਵਾਸੀਆਂ ਦੇ ਪੰਜਾਬ ਤੇ ਕਬਜ਼ੇ ਹੋ ਰਹੇ ਨੇ, ਇਹ ਗੱਲ ਹੀ ਨਹੀਂ ਹੋ ਰਹੀ। ਸਾਡੀ ਬੋਲੀ ਮਿੱਥ ਕੇ ਮਾਰਿਆ ਜਾ ਰਿਹਾ, ਸਾਡੀ ਮਾਂ ਬੋਲੀ ਨੂੰ ਸਕੂਲਾਂ ਦੇ ਵਿੱਚ ਜੋ ਏਜੰਡਾ ਲਾਗੂ ਕੀਤਾ ਜਾ ਰਿਹਾ ਹੈ ਇਸ ਭਗਵੇਂ ਕਰਨ ਦਾ, ਪੂਰੇ ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਬੋਲੀ ਇੱਕ ਰੰਗ ਦੇ ਵਿੱਚ ਰੰਗਣ ਦੀ ਕੋਸ਼ਿਸ਼ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਗੱਲਾਂ ਦੇ ਉੱਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ। ਅੱਜ ਪ੍ਰਵਾਸ ਕਰ ਰਹੀ ਜਵਾਨੀ ਤੇ ਗੱਲ ਹੋਣੀ ਚਾਹੀਦੀ ਹੈ। ਇਹ ਮਸਲੇ ਨੇ ਪੰਜਾਬ ਦੇ।
ਇਹ ਮਸਲੇ ਥੋੜ੍ਹੀ ਹੈ ਵੀ ਆਟਾ ਦਾਲ ਮੁਫਤ ਲੈ ਲਓ, ਬੱਸਾਂ ਦਾ ਸਫ਼ਰ ਮੁਫਤ ਲੈ ਲਓ, ਜਾਂ ਚੁਟਕਲੇ ਸੁਣ ਕੇ, ਕਹਾਣੀਆਂ ਸੁਣ ਕੇ ਪੰਜਾਬ ਦਾ ਮਸਲਾ ਹੱਲ ਨਹੀਂ ਹੋਣ ਵਾਲਾ। ਸੋ ਅਸੀਂ ਸਾਰੇ ਪੰਜਾਬ ਜਾਣਾ, ਹਰ ਪਿੰਡ 'ਚ ਜਾਣਾ। ਇੱਥੋਂ ਸ਼ੁਰੂਆਤ ਕੀਤੀ ਆ, ਪਹਿਲਾ ਪਿੰਡ ਲੇਲੇ ਵਾਲਾ, ਤਲਵੰਡੀ ਸਾਬੋ ਦਾ ਪਿੰਡ ਆ ਸ਼ੇਖਪੁਰਾ, ਇਸ ਤਰ੍ਹਾਂ ਸਾਰੇ ਪਿੰਡਾਂ ਦਾ ਇੱਕ ਰੂਟ ਬਣਿਆ ਹੋਇਆ। ਨਾਲ ਦੀ ਨਾਲ ਅਸੀਂ ਦੱਸਦੇ ਰਵਾਂਗੇ। ਇੱਕ ਦਿਨ ਪਹਿਲਾਂ ਉਹਨਾਂ ਨਗਰਾਂ ਦੇ ਵਿੱਚ ਜਾ ਕੇ ਸਾਡੀ ਜਿਹੜੀ ਗੱਡੀ ਹੈ ਉਹ ਅਨਾਉਂਸਮੈਂਟ ਕਰੂਗੀ, ਹੋਕਾ ਦੇਊਗੀ, ਪ੍ਰਚਾਰ ਕਰੂਗੀ, ਭਾਈ ਕੱਲ੍ਹ ਨੂੰ ਇਸ ਵਕਤ ਤੁਹਾਡੇ ਪਿੰਡ ਸਾਡੀ ਜਿਹੜੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ, ਜਿਹਦੇ ਸਾਰੇ ਅਸੀਂ ਮੈਂਬਰ ਸਾਹਿਬਾਨ ਖੜੇ ਆ ਇੱਥੇ, ਉਹਨਾਂ ਵੱਲੋਂ ਇਹ ਰੱਖਿਆ ਗਿਆ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਪ੍ਰੋਗਰਾਮ ਹੈ। ਉੱਥੇ ਅਪੀਲ ਕਰਕੇ ਉਹਨਾਂ ਨੂੰ ਘਰੋਂ ਘਰੀ ਜਾ ਕੇ ਦੱਸਾਂਗੇ, ਭਾਈ ਆਓ ਸਾਡੇ ਨਾਲ ਬੈਠ ਕੇ ਵਿਚਾਰ ਚਰਚਾ ਕਰੋ, ਸੱਥਾਂ 'ਚ ਬੈਠੀਏ, ਗੁਰੂ ਘਰ ਬੈਠੀਏ, ਰਾਤ ਨੂੰ ਵੀ ਉਹਨਾਂ ਪਿੰਡਾਂ 'ਚ ਰਹਿ ਕੇ ਅਸੀਂ ਲੋਕਾਂ ਨਾਲ ਸੰਵਾਦ ਰਚਾਇਆ ਕਰਾਂਗੇ।